ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Anurag Kashyap ਇੰਡਸਟਰੀ ਦੇ ਬਿਹਤਰੀਨ ਨਿਰਦੇਸ਼ਕਾਂ ਵਿੱਚੋਂ ਇੱਕ ਨੇ, ਪਰ ਇਸ ਵਾਰ ਉਹਨਾਂ ਦੀ film Bombay Velvet box office ਤੇ ਫਲੌਪ ਸਾਬਿਤ ਹੋ ਰਹੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਨਾਲ ਅਨੁਰਾਗ ਨੂੰ ਕੋਈ ਫਰਕ ਨਹੀਂ, ਉਲਟਾ ਅਨੁਰਾਗ ਤਾਂ ਪਾਰਟੀ ਦੇ ਮੂਡ 'ਚ ਨੇ। ਸ਼ਾਹਰੁਖ ਖਾਨ ਤੇ ਰਣਵੀਰ ਸਿੰਘ ਨਾਲ ਅਨੁਰਾਗ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੀਪਿਕਾ ਪਾਦੂਕੋਨ ਦੀ ਫਿਲਮ ਪੀਕੂ ਦੀ ਸਕਸੈਸ ਪਾਰਟੀ ਤੇ ਅਨੁਰਾਗ ਨੇ ਜੰਮ ਕੇ ਇੰਜੋਏ ਕੀਤਾ। ਕੁਝ ਦਿਨ ਪਹਿਲਾਂ ਅਨੁਰਾਗ ਨੇ ਇਹ ਵੀ ਕਿਹਾ ਸੀ ਕਿ ਫਿਲਮ ਉਹਨਾਂ ਲਈ ਪਰਫੈਕਟ ਹੈ। ਅਨੁਰਾਗ ਨੇ ਇੰਡਸਟਰੀ ਛੱਡ ਪੈਰਿਸ ਜਾਣ ਦਾ ਵੀ ਫੈਸਲਾ ਸੁਣਾਇਆ ਸੀ। ਜ਼ਰੂਰ ਅਨੁਰਾਗ ਆਪਣੇ ਕੰਮ 'ਚ ਵਿਸ਼ਵਾਸ ਰੱਖਦੇ ਨੇ, ਸ਼ਾਇਦ ਇਸੇ ਲਈ ਫਿਲਮ ਫਲੌਪ ਹੋਣ ਦਾ ਉਹਨਾਂ ਨੂੰ ਕੋਈ ਦੁੱਖ ਨਹੀਂ। ਬੰਬੇ ਵੈਲਵਟ 15 ਮਈ ਨੂੰ ਰਿਲੀਜ਼ ਹੋਈ ਸੀ।